ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਇਹ ਕਾਟਾਂ ਪਾਈਆਂ ਜੀ, ਤੁਹਾਨੂੰ ਦੱਸਦੇ ਹਾਂ ਆਪਾਂ ਕਿੰਨੇ ਇੰਚ ਕਸਟਮਰ ਦੀ ਛਾਤੀ ਹੈ, ਕਿੰਨਾ ਤੀਰਾ ਆਏਗਾ, ਇਹ ਸਾਰਾ ਤੁਹਾਨੂੰ ਦੱਸਦੇ ਹਾਂ ਆਪਾਂ। ਹਾਂਜੀ, ਸਾਰਿਆਂ ਤੋਂ ਪਹਿਲਾਂ ਆਪਣੇ ਕਸਟਮਰ ਦਾ ਤੀਰਾ ਹੈਗਾ ਬਾਰਾਂ ਇੰਚ ਤਿਆਰ ਆ। ਆਪਾਂ ਸਾਢੇ ਛੇ ਇੰਚ ਤੇ ਲਾਇਆ ਨਿਸ਼ਾਨ, ਤੇਰਾਂ ਇੰਚ ਰੱਖਣਾ, ਮੰਨ ਲਓ ਤੇਰਾਂ ਇੰਚ ਦਾ ਹਾਫ ਸਾਢੇ ਛੇ ਇੰਚ ਆ ਜਾਣਾ ਹੈਗਾ। ਇੱਕ ਅੰਦਰਲੀ ਸਾਈਡ ਨੂੰ ਨਿਸ਼ਾਨ ਆਪਾਂ ਛੇ ਇੰਚ ਤੇ ਲਾਉਣਾ ਹੈਗਾ। ਇਸ ਤਰ੍ਹਾਂ ਆਪਾਂ ਉੱਪਰੋਂ ਲੈ ਕੇ ਨੀਚੇ ਤੱਕ ਡੂੰਘਾ ਰੱਖਣਾ ਹੈਗਾ। ਮੰਨ ਲਓ ਮੋਢੇ ਦੀ ਕਾਟ ਜਿਹੜੀ ਆਪਾਂ ਪਾਉਣੀ ਆ ਸਾਢੇ ਸੱਤ ਇੰਚ, ਤੇ ਸਾਢੇ ਸੱਤ ਇੰਚ ਦਾ ਨਿਸ਼ਾਨ ਇੱਧਰਲੀ ਸਾਈਡ ਤੋਂ ਲਾ ਕੇ ਆਪਾਂ ਇਹਨੂੰ ਇਸ ਤਰ੍ਹਾਂ ਬਾਕਸ ਬਣਾ ਲੈਂਦੇ ਹੁੰਦੇ ਆ। ਹਾਂਜੀ, ਇੱਥੋਂ ਆਪਾਂ ਇੱਕ ਇੰਚ ਤੇ ਨਿਸ਼ਾਨ ਲਾਉਣਾ ਹੁੰਦਾ ਹੈ ਤੇ ਅੱਗੇ ਆਪਾਂ ਦੋ ਇੰਚ ਤੇ ਨਿਸ਼ਾਨ ਲਾਉਣਾ ਹੁੰਦਾ ਹੈ। ਹਾਂਜੀ, ਫਿਰ ਆਪਾਂ ਛਾਤੀ ਦਾ ਨਿਸ਼ਾਨ ਲਾਉਣਾ। ਕਸਟਮਰ ਦੀ ਛਾਤੀ ਹੈਗੀ ਬਾਈ ਇੰਚ, ਗਿਆਰਾਂ ਇੰਚ ਤੇ ਆਪਾਂ ਨਿਸ਼ਾਨ ਲਾਇਆ ਹੈਗਾ ਛਾਤੀ ਦਾ। ਤੇ ਗਿਆਰਾਂ ਇੰਚ ਤੋਂ ਬਾਅਦ ਆਪਾਂ ਥੋੜੀ ਥੋੜੀ ਇਹਦੇ ਵਿੱਚ ਇੱਥੇ ਗਲਾਈ ਦੇ ਦੇਣੀ, ਜਿਹੜਾ ਆਪਾਂ ਇੱਕ ਇੰਚ ਤੇ ਨਿਸ਼ਾਨ ਲਾਇਆ ਸੀ ਇਹ ਵਾਲਾ, ਇਹ ਫਰੰਟ ਵਾਲੀ ਕਾਟ ਆ ਪੱਲੇ ਦੀ, ਇਹਨੂੰ ਇਸ ਤਰ੍ਹਾਂ ਆਪਾਂ ਗਲਾਈ ਦੇ ਦੇਣੀ ਆ, ਉੱਪਰ ਨੂੰ ਲਿਜਾ ਕੇ ਮਿਲਾ ਦੇਣਾ ਹੈਗਾ। ਤੇ ਸੇਮ ਹੀ ਜਿਹੜਾ ਆਪਾਂ ਦੋ ਇੰਚ ਤੇ ਨਿਸ਼ਾਨ ਲਾਇਆ ਸੀਗਾ, ਤੇ ਇਹ ਨਿਸ਼ਾਨ ਤੋਂ ਆਪਾਂ ਇਸ ਤਰ੍ਹਾਂ ਇਹਨੂੰ ਇਸ ਨਿਸ਼ਾਨ ਨਾਲ ਮਿਲਾ ਦੇਣਾ ਹੈਗਾ। ਹਾਂਜੀ, ਹੁਣ ਜਿਹੜੀਆਂ ਆਪਾਂ ਪਲੇਟਾਂ ਹੈਗੀਆਂ, ਤੇ ਪਲੇਟਾਂ ਆਪਣੇ ਕਸਟਮਰ ਦੀਆਂ ਹੈਗੀਆਂ ਸਾਢੇ ਗਿਆਰਾਂ ਇੰਚ ਤੇ ਤਿਆਰ, ਆਪਾਂ ਬਾਰਾਂ ਇੰਚ ਤੇ ਨਿਸ਼ਾਨ ਲਾਉਣਾ ਹੈਗਾ। ਤੇ ਬਾਰਾਂ ਇੰਚ ਤੇ ਨਿਸ਼ਾਨ ਲਾ ਕੇ ਜੀ ਵਿੱਚੋਂ ਆਪਾਂ ਸਾਢੇ ਤਿੰਨ ਇੰਚ ਦਾ ਨਿਸ਼ਾਨ ਆਪਾਂ ਇੱਧਰਲੀ ਸਾਈਡ ਨੂੰ ਲਾਉਣਾ ਹੈ, ਤੇ ਸਾਢੇ ਤਿੰਨ ਇੰਚ ਤੇ ਹੀ ਆਪਾਂ ਪਲੇਟਾਂ ਦਾ ਇਹ ਵਾਲੇ ਸਾਹਮਣੇ ਦੀ ਸਪੇਸ ਰੱਖਣੀ ਆ। ਮੰਨ ਲਓ ਸਾਢੇ ਤਿੰਨ ਤੇ ਇਹ, ਤੇ ਪਲੇਟ ਦਾ ਆਪਣੀ ਡੂੰਘਾਈ ਹੈਗੀ ਸੱਤ ਇੰਚ। ਹਾਂਜੀ, ਹੁਣ ਆਪਾਂ ਇਹ ਸਾਢੇ ਤਿੰਨ ਇੰਚ ਤੇ ਨਿਸ਼ਾਨ ਲਾਇਆ ਸੀ ਇੱਥੋਂ, ਹੁਣ ਆਪਾਂ ਲਾਉਣਾ ਹੈਗਾ ਅੱਗੇ ਦੋ ਇੰਚ ਤੇ ਨਿਸ਼ਾਨ। ਸਾਢੇ ਤਿੰਨ ਵਾਲੇ ਨਿਸ਼ਾਨ ਤੋਂ ਬਾਅਦ ਆਪਾਂ ਇਸ ਤਰ੍ਹਾਂ ਦੋ ਇੰਚ ਤੇ ਨਿਸ਼ਾਨ ਲਾਉਣਾ ਹੈਗਾ। ਤੇ ਇਸ ਤਰ੍ਹਾਂ ਇੱਕ ਨਿਸ਼ਾਨ ਆਪਾਂ ਜਿਹੜੀ ਸਿੱਧੀ ਪਲੇਟ ਪਾਈ ਹੈ, ਇਹ ਨਿਸ਼ਾਨ ਨੂੰ ਆਪਾਂ ਨਿਸ਼ਾਨ ਤੋਂ ਇੰਚੀ ਟੇਪ ਨੂੰ ਰੱਖ ਕੇ ਜਿਹੜੀ ਆਪਣੀ ਆ ਕਾਟ ਪਾਈ ਆ ਗੁਲਾਈ ਵਾਲੀ, ਇਹ ਦੋ ਇੰਚ ਤੋਂ ਇਸ ਤਰ੍ਹਾਂ ਇਹਨੂੰ ਉੱਪਰ ਨੂੰ ਲੈ ਜਾਣਾ ਹੈਗਾ। ਠੀਕ ਹੈ ਜੀ। ਇਸ ਤੋਂ ਬਾਅਦ ਹੁਣ ਆਪਾਂ ਪੌਣੇ ਸੱਤ ਇੰਚ ਤੇ ਨਿਸ਼ਾਨ ਲਾਉਣੇ ਹੁੰਦੇ ਆ। ਕਿੱਧਰ ਪੌਣੇ ਸੱਤ ਇੰਚ ਤੇ ਨਿਸ਼ਾਨ ਲਾਇਆ ਇਹ ਆਪਾਂ। ਇਹ ਨਿਸ਼ਾਨ ਜਿਹੜੀ ਆਪਾਂ ਦੋ ਇੰਚ ਵਾਲਾ ਨਿਸ਼ਾਨ ਲਾਇਆ ਸੀ ਜੀ, ਇਹ ਪਲੇਟ ਆਪਾਂ ਇਹ ਨਿਸ਼ਾਨ ਨਾਲ ਮਿਲਾ ਦੇਣੀ ਆ। ਹਾਂਜੀ, ਕਸਟਮਰ ਦੀ ਸਾਈਡ ਸਿਲਾਈ ਹੈਗੀ ਆ ਸੋਲਾਂ ਇੰਚ, ਇਸ ਤਰ੍ਹਾਂ ਆਪਾਂ ਸੋਲਾਂ ਇੰਚ ਤੇ ਨਿਸ਼ਾਨ ਲਾਇਆ ਹੈਗਾ। ਨਹੀਂ ਸੌਰੀ, ਸਾਢੇ ਪੰਦਰਾਂ ਤਿਆਰ ਆ, ਆਪਾਂ ਸੋਲਾਂ ਇੰਚ ਤੇ ਨਿਸ਼ਾਨ ਲਾਇਆ ਹੈਗਾ। ਹਾਂਜੀ, ਛਾਤੀ ਹੈਗੀ ਸੀਗੀ ਆਪਣੀ ਬਾਈ ਇੰਚ ਤੇ ਕਮਰ ਹੈਗੀ ਹੈਗੀ ਕਸਟਮਰ ਦੀ ਆਪਣੇ ਦੀ ਵੀਹ ਇੰਚ ਤਿਆਰ। ਆਪਾਂ ਇੱਕੀ ਇੰਚ ਤੇ ਨਿਸ਼ਾਨ ਲਾਉਣਾ ਹੈ। ਇੱਕੀ ਇੰਚ ਤੇ ਨਿਸ਼ਾਨ ਜੀ ਆਪਾਂ ਤਾਂ ਲਾਉਣਾ ਤਾਂ ਜੋ ਇੱਕ ਪਲੇਟਾਂ ਦੇ ਵਿੱਚ ਕੱਪੜਾ ਆਉਣਾ ਹੈਗਾ, ਤੇ ਫਿਰ ਇਹ ਬਾਅਦ ਵਿੱਚ ਤਿਆਰ ਵੀਹ ਇੰਚ ਰਹਿ ਰਹਿ ਜਾਣਾ ਹੈਗਾ। ਹਾਂਜੀ, ਹਿੱਪ ਵੀ ਆਪਣੀ ਕਸਟਮਰ ਦੀ ਬਾਈ ਇੰਚ ਆ ਗਈ। ਹਾਂਜੀ, ਇਸ ਤਰ੍ਹਾਂ ਇਹਨੂੰ ਆਪਾਂ ਨਿਸ਼ਾਨ ਨੂੰ ਇਸ ਤਰ੍ਹਾਂ ਨਿਸ਼ਾਨਾਂ ਨਾਲ ਮਿਲਾਉਂਦੇ ਆ ਨਾ, ਹਾਂਜੀ, ਇਸ ਤਰ੍ਹਾਂ ਆਪਾਂ ਕਾਟਾਂ ਪਾ ਲਈਆਂ ਹੈਗੀਆਂ ਇਹ, ਤੇ ਇਹ ਆਪਣੇ ਹੈਗੀ ਹੈਗੀ ਬਾਈ ਇੰਚ ਛਾਤੀ ਤੇ ਵੀਹ ਇੰਚ ਕਮਰ ਤੇ ਬਾਈ ਇੰਚ ਹਿੱਪ ਵਾਲੇ ਕਮੀਜ਼ ਦੀ ਨਿਸ਼ਾਨਾਂ ਦੀ ਕਟਿੰਗ। Thank you ਜੀ। ਤੁਹਾਨੂੰ ਕਿਸ ਤਰ੍ਹਾਂ ਲੱਗੀ?